ਸਿਰਫ ਛੇ ਸੌ ਰੁਪਏ ਦਾ ਸੂਟ।
ਲਓ ਜੀ, ਸਿਰਫ ਛੇ ਸੌ ਦਾ।
ਫਾਇਦੇ ਕਰਨੇ ਆ ਤਾਂ ਫਾਇਦੇ ਹੀ ਹੋਣਗੇ।
ਠੀਕ ਆ ਜੀ।
ਆ ਜਾਲ ਚੱਕੋ ਜੀ, ਆ ਲਓ, ਸੇਮ ਡਿਜ਼ਾਈਨ ਬਣਦਾ ਇਹ।
ਹਾਂਜੀ।
ਦੋ ਹਜ਼ਾਰ ਬਾਈ ਸੌ ਰੁਪਏ ਦਾ ਸੂਟ ਹੈ ਜਿਹੜਾ ਸੇਮ ਜਿਹਦੀ ਕਾਪੀ ਹੈ ਇਹ।
ਓਕੇ।
ਆਪ ਤਿਆਰ ਕਰਵਾਤਾ ਡਿਜ਼ਾਈਨ। ਆ ਲਓ, ਫਰੰਟ ਜਾਲ ਦੇਖੋ, ਡਿਜ਼ਾਈਨ ਬਣਿਆ ਹੋਇਆ।
ਲਓ ਜੀ, ਚੈੱਕ ਕਰੋ ਹਨਾ।
ਠੀਕ ਹੈ ਜੀ, ਦੁਪੱਟਾ ਚੈੱਕ ਕਰੋ, ਸਿਰਫ ਸਾਢੇ ਪੰਜ ਸੌ ਰੁਪਏ ਦਾ ਸੂਟ।
ਹਾਂਜੀ। ਲਓ ਜੀ, ਸਿਰਫ ਸਾਢੇ ਪੰਜ ਸੌ ਰੁਪਏ ਦਾ।
ਫੁੱਲ ਚੈਲੰਜ ਨਾਲ ਚੀਜ਼ ਜੀ, ਵੀ ਬਾਜ਼ਾਰ ਤੋਂ ਮੇਰੇ ਕੋਲ ਕਸਟਮਰ ਪਹਿਲਾਂ ਆਵੇ, ਕੱਲੀ ਟਰਾਈ ਮਾਰੇ, ਫਿਰ ਬਾਜ਼ਾਰ 'ਚ ਟਰਾਈ ਮਾਰ ਕੇ ਦੁਬਾਰਾ ਫੇਰ ਆਵੇ ਮੇਰੇ ਕੋਲੇ।
ਠੀਕ ਆ ਵੀਰੇ।
ਜੇ ਮੇਰਾ ਰੇਟ ਘੱਟ ਹੋਊਗਾ ਤਾਂ ਵਾਪਸ ਆ ਜਾਊਗਾ ਗਾਹਕ।
ਹਾਂਜੀ।
ਲਓ ਦੇਖੋ ਡਿਜ਼ਾਈਨ ਚਾਕਲੇਟ ਦੇ ਉੱਪਰ ਜੀ, ਮੂੰਹੋਂ ਬੋਲਣਗੇ ਡਿਜ਼ਾਈਨ ਜੀ।
ਲਓ ਜੀ, ਚੋ ਹਾਂਜੀ ਹਾਂਜੀ।
ਔਰ ਰੇਂਜ ਐਸੇ। ਆ ਲਓ, ਦੁਪੱਟਾ ਚੈੱਕ ਕਰੋ, ਬਨਾਰਸੀ ਦੇ ਉੱਪਰ ਨਾਲ ਕਢਾਈ ਹੋਈ ਹੈ, ਸਿਰਫ ਸਾਢੇ ਛੇ ਸੌ ਰੁਪਏ ਦਾ ਪੀਸ ਜੀ।
ਲਓ ਜੀ। ਠੀਕ ਆ ਜੀ। ਲਓ ਜੀ, ਸਿਰਫ ਸਾਢੇ ਛੇ ਸੌ ਦਾ।
ਠੀਕ ਹੈ ਜੀ।
ਹਾਂਜੀ।
ਹੁਣ ਤੁਹਾਨੂੰ ਮੈਂ ਇੱਕ ਕਰੇਪ ਦੇ ਉੱਪਰ ਹੋਰ ਥੋੜਾ ਜਿਹਾ ਵਧੀਆ ਦਿਖਾਣਾ ਪੀਸ, ਪਿਓਰ ਨੈਚੁਰਲ ਦੇ ਉੱਪਰ।
ਓਕੇ।
ਦੇਖੋ ਪੀਸ ਬਣਿਆ ਹੋਇਆ,
ਲਓ ਜੀ।
ਬੋਲਦਾ ਜੀ ਮੂੰਹੋਂ ਪੀਸ।
ਹਾਂਜੀ ਹਾਂਜੀ।
ਔਰ ਪੀਸ ਤੁਹਾਨੂੰ ਮੈਂ ਖੋਲ ਕੇ ਦਿਖਾਉਣਾ ਸਾਰਾ। ਫਰੰਟ ਜੀ, ਠੀਕ ਹੈ ਜੀ, ਬਾਜੂ ਸਲਵਾਰ ਦੀਆਂ ਮੂਹਰੀਆਂ ਨਾਲ, ਦੋਨੇ ਚੀਜ਼ਾਂ ਨਾਲ।
ਹਾਂਜੀ। ਹਾਂਜੀ। ਲਓ ਜੀ। ਹਾਂਜੀ।
ਦੁਪੱਟਾ ਕਟ ਵਰਕ ਬਣਿਆ ਹੋਇਆ, ਦੇਖੋ ਦੁਪੱਟਾ ਵੀ ਚੈੱਕ ਕਰੋ, ਕਲਰ ਚੈੱਕ ਕਰੋ ਇਹਦੇ।
ਓਕੇ। ਲਓ ਵੀ, ਦੁਪੱਟਾ ਵੀ ਕੱਟ ਵਰਕ ਆ।
ਲਓ ਦੇਖੋ ਰੰਗ, ਪੂਰਾ ਇੰਗਲਿਸ਼ ਚਾਰਟ ਜੀ।
ਹਾਂਜੀ।
ਕਿੰਨੇ ਦਾ ਸੂਟ?
ਲਓ ਜੀ।
ਸਿਰਫ ਛੇ ਸੌ ਰੁਪਏ ਦਾ ਸੂਟ ਜੀ, ਦੋਨੇ ਚੀਜ਼ਾਂ ਬਾਜੂਆਂ ਨਾਲ ਬਣਿਆ ਹੋਇਆ ਹੈ।
ਲਓ ਜੀ, ਸਿਰਫ ਛੇ ਸੌ ਦਾ। ਠੀਕ।
ਇੱਕ ਹੋਰ ਨਵੀਂ ਚੀਜ਼ ਦਿਖਾਣਾ ਤੁਹਾਨੂੰ ਮੈਂ,
ਹਾਂਜੀ।
Pure muslin original, hand work ਹੋਇਆ ਹੋਇਆ ਨਾਲ।
okay. ਹਾਂਜੀ।
ਠੀਕ ਹੈ ਜੀ, ਦੁਪੱਟਾ ਨਾਲ ਪਿਓਰ ਦਾ, ਸੈਮੀ ਦਾ ਨਹੀਂ, ਪਿਓਰ ਦਾ ਦੁਪੱਟਾ ਨਾਲ।
ਲਓ ਜੀ। ਠੀਕ ਆ ਜੀ।
ਲਓ ਦੇਖੋ ਪੀਸ, ਠੀਕ ਹੈ ਜੀ, ਦੁਪੱਟਾ ਪਿਓਰ ਦਾ, ਡਿਜ਼ਾਈਨਿੰਗ ਕਲਰ ਜਿੰਨੇ ਮਰਜ਼ੀ ਆ ਲਓ।
ਹਾਂਜੀ ਹਾਂਜੀ। ਠੀਕ ਆ ਜੀ।
ਵੱਡੇ ਵੱਡੇ ਸ਼ੋਰੂਮਾਂ ਤੇ ਦੋ ਹਜ਼ਾਰ ਦਾ, ਪੰਦਰਾਂ ਸੌ ਦਾ ਐ ਪੀਸ ਵਿਕਦਾ ਇਹ।
ਹਾਂਜੀ।
ਠੀਕ ਹੈ ਜੀ, ਆਪਾਂ ਆਪਣੀ ਦੁਕਾਨ ਤੇ ਗੁੱਲੂ ਦੀ ਅੱਠੀ ਦੇ ਦੀ ਵੀ ਆਫਰ ਲਗਾਉਣ ਲੱਗੇ ਆ। ਕਲਰ ਚੈੱਕ ਕਰੋ ਤੁਸੀਂ, ਲਓ ਦੇਖੋ ਪੀਸ, ਜਿੰਨੇ ਦਾ ਪੀਸ ਦੇ ਦੇਵਾਂਗੇ ਉਹਨੇ ਦਾ ਇਕੱਲਾ ਹੈਂਡ ਵਰਕ ਵੀ ਨਹੀਂ ਹੋਣਾ।
ਲਓ ਜੀ। ਹਾਂਜੀ ਹਾਂਜੀ।
ਸਿਰਫ ਸਾਢੇ ਅੱਠ ਸੌ ਰੁਪਏ ਦਾ ਸੂਟ ਜੀ,
ਲਓ ਜੀ, ਸਿਰਫ ਸਾਢੇ ਅੱਠ ਸੌ ਰੁਪਏ ਦਾ ਹੈਂਡ ਵਰਕ ਦਾ ਜੀ।
ਹੈਂਡ ਵਰਕ ਦਾ, ਪਿਓਰ ਦੀ ਚੁੰਨੀ ਨਾਲ।
ਠੀਕ ਆ ਜੀ।
ਸਾਢੇ ਅੱਠ ਸੌ ਰੁਪਏ 'ਚ ਇਕੱਲਾ ਹੈਂਡ ਨਹੀਂ ਹੋਣਾ ਜੀ, ਆਹ ਵਰਕ ਨਹੀਂ ਕਰਕੇ ਦੇਣਾ ਕਾਰੀਗਰ ਨੇ।
ਹਾਂਜੀ ਹਾਂਜੀ।
ਮੈਂ ਸਾਢੇ ਅੱਠ ਸੌ 'ਚ ਪਿਓਰ ਦੀ ਚੁੰਨੀ ਵਾਲਾ ਪੀਸ ਦਊਂਗਾ ਪੂਰਾ ਕੰਪਲੀਟ।
ਲਓ ਵੀ, ਠੀਕ ਆ ਜੀ।
ਠੀਕ ਹੈ ਜੀ, ਹੁਣ ਆਪਣੇ ਕੋਲੇ ਇਸ ਤੋਂ ਮੀਡੀਅਮ ਰੇਂਜਾਂ ਤੁਹਾਨੂੰ ਮੈਂ ਸਾਰੀਆਂ ਦਿਖਾਤੀਆਂ, ਇਸ ਤੋਂ ਵਧੀਆ ਰੇਂਜਾਂ ਵੀ ਵਿਆਹ ਸ਼ਾਦੀਆਂ 'ਚ ਲੋੜ ਹੁੰਦੀ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ, ਹੈਵੀ ਰੇਂਜਾਂ ਦਿਖਾਉਣਾ, ਔਰਗੈਂਜੇ ਦੇ ਪੀਸ ਚੱਕੋ ਜੀ।
ਲਓ ਵੀ, ਕਲੈਕਸ਼ਨ ਬਹੁਤ ਆ ਨਾ, ਤੁਸੀਂ ਜਦੋਂ ਸ਼ੌਪ 'ਤੇ ਵਿਜ਼ਿਟ ਕਰੋਗੇ।
ਮੈਂ ਕਹਿੰਦਾ ਜੀ ਸਟਾਕ ਤਾਂ ਮੇਰੇ ਕੋਲ ਮੁੱਕਣਾ ਹੀ ਨਹੀਂ ਹੈਗਾ, ਹਾਲੇ ਤਾਂ ਮੈਂ ਤੁਹਾਨੂੰ ਉੱਪਰ ਗੋਦਾਮ 'ਚ ਲਈ ਬੈਠਾ, ਨੀਚੇ ਮੈਂ ਦਿਖਾਇਆ ਹੀ ਨਹੀਂ ਹੈਗਾ, ਲੈ ਕੇ ਨਹੀਂ ਬੈਠਾ ਤੁਹਾਨੂੰ ਨੀਚੇ।
ਹਾਂਜੀ, ਕਲੈਕਸ਼ਨ ਤੁਹਾਨੂੰ ਬਹੁਤ ਦੇ ਹਾਂਜੀ।
ਆ ਲਓ ਸ਼ਿਮਰ,
ਓਕੇ।
ਫੁੱਲ ਟ੍ਰੈਂਡ 'ਚ ਹੈ ਜੀ।
ਹਾਂਜੀ।
ਸ਼ਿਮਰ ਵਰਕ ਚੈੱਕ ਕਰੋ,
ਲਓ ਜੀ।
ਪੀਸ ਦੇ ਦਾਂਗੇ ਤੁਹਾਨੂੰ ਤੋਹਫੇ। ਆ ਲਓ, ਬਾਟਮ ਤੇ ਵਰਕ ਜੀ, ਸ਼ਿਮਰ ਦਾ ਹੀ ਦੁਪੱਟਾ ਨਾਲ।
ਹਾਂਜੀ। ਹਾਂਜੀ। ਠੀਕ ਆ ਜੀ।
ਲਓ ਜੀ, ਬਾਜ਼ਾਰ 'ਚ ਮਿਲੂਗਾ ਤੁਹਾਨੂੰ ਤੇਰਾਂ ਸੌ, ਚੌਦਾਂ ਸੌ, ਤੁਹਾਨੂੰ ਗੁੱਲੂ ਦੀ ਹੱਟੀ ਤੇ ਮਿਲੂਗਾ ਸਿਰਫ ਸਾਢੇ ਸੱਤ ਸੌ ਰੁਪਏ ਦਾ ਸੂਟ, ਫੁੱਲ ਚੈਲੰਜ ਦੇ ਨਾਲ ਵੀ ਸਾਢੇ ਸੱਤ ਸੌ ਰੁਪਏ ਦਾ ਕੋਈ ਪੀਸ ਦਊਗਾ ਨਹੀਂ।
ਲਓ ਜੀ। ਹਾਂਜੀ। ਲਓ ਵੀ, ਸਿਰਫ ਸਾਢੇ ਸੱਤ ਸੌ। ਠੀਕ ਆ ਜੀ। ਹਾਂਜੀ।
ਵਿੱਚ ਸ਼ਿਮਰ ਕੱਲੀ ਪਲੇਨ ਫੈਬਰਿਕ ਸੱਤ ਸੱਤ ਸੌ, ਅੱਠ ਅੱਠ ਸੌ ਰੁਪਏ ਦਾ ਵਿਕਦਾ।
ਹਾਂਜੀ।
ਆਪਾਂ ਆਪਣਾ ਮਾਲ ਤਿਆਰ ਕਰਵਾਇਆ। ਦੇਖੋ ਦੁਪੱਟੇ ਨਾਲ, ਪੂਰੇ ਖੁੱਲੇ ਚੌੜੇ ਦੁਪੱਟੇ, ਸ਼ਿਮਰ ਟੂ ਸ਼ਿਮਰ, ਬਾਟਮਾਂ ਤੇ ਵਰਕ ਨਾਲ।
ਲਓ ਜੀ। ਠੀਕ ਆ ਜੀ।
ਸਾਢੇ ਸੱਤ ਸੌ ਰੁਪਏ ਦਾ ਸੂਟ ਜੀ ਇਹ ਵੀ, ਸਿਰਫ ਸਾਢੇ ਸੱਤ ਸੌ ਰੁਪਏ ਦਾ।
ਲਓ ਜੀ, ਸਿਰਫ ਸਾਢੇ ਸੱਤ ਸੌ ਦਾ। ਠੀਕ ਆ ਜੀ।
ਹੁਣ ਇੱਕ ਕੱਪੜਾ ਹੋਰ ਬਹੁਤ ਚੱਲ ਰਿਹਾ, ਬਰਬਰੀ।
ਹਾਂਜੀ।
ਠੀਕ ਹੈ ਜੀ, ਫੁੱਲ ਕਰੇਜ ਹੈ ਕੱਪੜੇ ਦਾ ਅੱਜ ਦੇ ਟਾਈਮ 'ਚ।
ਓਕੇ।
ਆ ਬਰਬਰੀ ਦਾ ਡਿਜ਼ਾਈਨ ਪਿੱਛੋਂ ਹੋਰ ਫੜਾਈਓ ਜੀ। ਆ ਲਓ, ਬਰਬਰੀ ਦਾ ਪੀਸ ਦੇਖੋ।
ਹਾਂਜੀ।
ਬਾਜ਼ਾਰ 'ਚ ਬਰਬਰੀ ਵੇਚਦੇ ਨੇ ਅਠਾਰਾਂ ਸੌ, ਉੱਨੀ ਸੌ, ਦੋ ਹਜ਼ਾਰ, ਬਾਈ ਸੌ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਤੁਹਾਨੂੰ ਮੇਰੀਆਂ ਭੈਣਾਂ ਦੀ ਫੁੱਲ ਡਿਮਾਂਡ ਹੈ।
ਹਾਂਜੀ।
ਦੇਖੋ ਬਰਬਰੀ ਦੇ ਡਿਜ਼ਾਈਨ, ਬਾਜ਼ਾਰ 'ਚ ਵਿਕਦੇ ਨੇ ਦੋ ਦੋ ਹਜ਼ਾਰ ਦੇ ਪੀਸ, ਬਾਈ ਬਾਈ ਸੌ ਦੇ ਪੀਸ।
ਲਓ ਜੀ। ਹਾਂਜੀ।
ਕੰਮਾਂ ਤੇ ਫਿਨਿਸ਼ਿੰਗ ਦੇਖੋ, ਬਾਟਮ ਤੇ ਵਰਕ ਦੇਖੋ ਇਹਦਾ, ਔਰ ਬਰਬਰੀ ਦਾ ਹੀ ਆਊਗਾ ਦੁਪੱਟਾ।
ਠੀਕ ਆ ਵੀਰੇ।
ਠੀਕ ਹੈ ਜੀ, ਬਾਜ਼ਾਰ 'ਚ ਮਿਲੂਗਾ ਤੁਹਾਨੂੰ ਦੋ ਹਜ਼ਾਰ ਬਾਈ ਸੌ ਰੁਪਏ ਦਾ ਪੀਸ।
ਹਾਂਜੀ।
ਵਰਕ ਚੈੱਕ ਕਰੋ, ਐਨ ਪੂਰੇ ਫਿਨਿਸ਼ਿੰਗ ਤੇ ਕੰਮ ਹੋਏ ਹੋਣਗੇ। ਆਹ ਲਓ, ਕਲਰ ਚੈੱਕ ਕਰੋ ਇਹਦੇ।
ਠੀਕ ਆ ਜੀ।
ਠੀਕ ਹੈ ਜੀ, ਆਪਾਂ ਨੂੰ ਤੁਹਾਨੂੰ ਆਪਣੀ ਦੁਕਾਨ ਤੇ ਮਿਲਣਾ ਇਹ।
ਲਓ ਵੀ।
ਦੇਖੋ ਪੀਸ, ਸਿਰਫ ਤੇਰਾਂ ਸੌ ਰੁਪਏ ਦਾ ਸੂਟ ਜੀ, ਬਰਬਰੀ ਟੂ ਬਰਬਰੀ, ਬਰਬਰੀ ਦਾ ਦੁਪੱਟਾ ਨਾਲ ਸਿਰਫ ਤੇਰਾਂ ਸੌ।
ਲਓ ਜੀ। ਲਓ ਜੀ, ਸਿਰਫ ਤੇਰਾਂ ਸੌ ਦਾ। ਠੀਕ।
ਵਰਕ ਵਾਲਾ ਬੁਟੀਕ ਬੁਟੀਕ ਦਾ ਕੰਮ ਹੋਇਆ, ਸਾਰਾ ਥ੍ਰੈਡ ਵਰਕ ਹੋਇਆ ਹੋਇਆ।
ਠੀਕ ਆ ਜੀ।
ਠੀਕ ਹੈ ਜੀ, ਔਰ ਬਰਬਰੀ ਦੇ ਵਿੱਚ ਡਿਜ਼ਾਈਨ ਮੇਰੇ ਕੋਲ ਪੰਦਰਾਂ ਤੋਂ ਵੀਹ ਡਿਜ਼ਾਈਨ।
ਠੀਕ ਆ ਜੀ। ਹਾਂਜੀ।
ਬਰਬਰੀ ਡਿਜੀਟਲ ਪ੍ਰਿੰਟ ਲੈ ਲਓ, ਬਰਬਰੀ ਮੇਰੇ ਕੋਲ ਵਰਕ ਵਾਲੀ ਲੈ ਲਓ।
ਓਕੇ।
ਆਹ ਲਓ ਦੇਖੋ ਪ੍ਰਿੰਟ ਬਰਬਰੀ ਦੇ, ਹੈਂਡ ਦਾ ਕੰਮ ਹੋਇਆ ਹੋਊਗਾ, ਸਾਰਾ ਹੈਂਡ ਵਰਕ ਹੋਇਆ ਹੋਊਗਾ ਜੀ।
ਲਓ ਜੀ, ਪ੍ਰਿੰਟ ਬਰਬਰੀ।
ਆ ਬਰਬਰੀ ਤੇ ਪਿਓਰ ਦੀ ਬਾਟਮ ਨਾਲ ਬਰਬਰੀ ਦਾ ਹੀ ਦੁਪੱਟਾ,
ਹਾਂਜੀ। ਓਕੇ।
ਇਹ ਵੀ ਤੇਰਾਂ ਸੌ ਰੁਪਏ ਦਾ ਪੀਸ ਜੀ।
ਲਓ ਵੀ, ਇਹ ਵੀ ਤੇਰਾਂ ਸੌ ਦਾ।
ਠੀਕ ਹੈ ਜੀ, ਆਹ ਲਓ ਬਰਬਰੀ ਦੇ ਦੇਖੋ ਡਿਜ਼ਾਈਨ।
ਹਾਂਜੀ।
ਇਹ ਨਹੀਂ ਹੈਗਾ ਵੀ ਆਪਾਂ ਨੇ ਇੱਕ ਡਿਜ਼ਾਈਨ ਖੋਲਿਆ ਤਾਂ ਇੱਕ ਦੋ ਡਿਜ਼ਾਈਨ ਹੈ, ਆਪਣੇ ਕੋਲ ਹਰ ਆਈਟਮ ਦੇ ਵੀਹ ਵੀਹ ਡਿਜ਼ਾਈਨ, ਪੰਦਰਾਂ ਪੰਦਰਾਂ ਡਿਜ਼ਾਈਨ।
ਠੀਕ ਆ ਜੀ।
ਦੇਖੋ ਜੀ, ਤੁਹਾਨੂੰ ਇਹ ਦੋ ਹਜ਼ਾਰ ਤੋਂ ਘੱਟ ਮਿਲਣਾ ਹੀ ਨਹੀਂ ਕਿਤੇ ਕਿਸੇ ਕੋਲੋਂ ਵੀ।
ਹਾਂਜੀ ਹਾਂਜੀ।
ਆਹ ਲਓ ਬਰਬਰੀ ਦਾ ਡਿਜ਼ਾਈਨ ਹੋਰ ਦੇਖੋ, ਦੇਖੋ ਪੀਸ ਬਰਬਰੀ।
ਲਓ ਜੀ, ਬਾਕੀ ਕਲੈਕਸ਼ਨ ਬਹੁਤ ਨਾ, ਆਪਾਂ ਵੀਡੀਓ 'ਚ ਇੰਨੀ ਕਵਰ ਵੀ ਨਹੀਂ ਕਰ ਸਕਦੇ ਜੀ।
ਮੈਂ ਕਹਿੰਦਾ ਜੀ, ਮੈਂ ਡਿਜ਼ਾਈਨਿੰਗ ਇੰਨੀ ਹੈ ਕਿ ਵੀ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਊਗੀ ਜੀ।
ਹਾਂਜੀ। ਹਾਂਜੀ ਹਾਂਜੀ।
ਦੇਖੋ ਦੁਪੱਟਾ ਬਾਟਮ ਨਾਲ, ਇਹ ਵੀ ਤੇਰਾਂ ਸੌ ਰੁਪਏ ਦਾ ਸੂਟ ਜੀ।
ਹਾਂਜੀ। ਲਓ ਵੀ, ਇਹ ਵੀ ਤੇਰਾਂ ਸੌ ਦਾ।
ਮੈਂ ਕਹਿੰਦਾ ਚੈਲੰਜ ਨਾਲ ਜੀ, ਗਾਹਕ ਚੈਲੰਜ ਨਾਲ ਚੀਜ਼ ਦਵਾਂਗੇ, ਚੈਲੰਜ ਨਾਲ ਵੀ ਗਾਹਕ ਮੇਰੇ ਕੋਲ।
ਠੀਕ ਆ ਜੀ।
ਚਲੋ ਦੂਜਾ ਅਕਾਊਂਟ ਤੇ ਚੱਲ
ਲਓ ਵੀ, ਕਲੈਕਸ਼ਨ ਬਹੁਤ ਆ ਨਾ, ਤੁਸੀਂ ਸ਼ੌਪ ਤੇ ਵਿਜ਼ਿਟ ਕਰਿਓ ਤੇ ਤੇਲੀਆ ਵਾਲਾ ਬਾਜ਼ਾਰ, ਸ਼ਹਿਰ ਮਲੇਰਕੋਟਲਾ, ਗੁੱਲੂ ਦੀ ਹੱਟੀ।
ਪ੍ਰੋਪਰ ਜ਼ਿਆਦਾ ਪੰਜਾਬੀ ਆ ਪੈ ਗਿਆ।
ਤੁਸੀਂ ਸਰਹਿੰਦੀ ਗੇਟ ਕਿਸੇ ਨੂੰ ਪੁੱਛ ਸਕਦੇ ਹੋ।
ਠੀਕ ਹੈ ਜੀ, ਔਰਗੈਂਜ਼ਾ ਡਿਜ਼ਾਈਨਿੰਗ ਚੈੱਕ ਕਰਿਓ, ਫੋਟੋ ਵਾਲੇ ਸੂਟ ਸੂਟ ਹੋਣਗੇ, ਮਾਡਲਾਂ ਵਾਲੇ ਸੂਟ ਜੀ।
ਹਾਂਜੀ। ਓਕੇ ਜੀ।
ਫੋਟੋ ਵਾਲੇ ਪੰਜ ਸੱਤ ਨੇ ਇੱਕ ਸੈਂਪਲ ਨੇ ਵਧੀਆ ਕੋਈ। ਆ ਲਓ ਦੇਖੋ, ਦੇਖੋ ਪੀਸ ਬਣੇ ਹੋਏ ਜੀ, ਵਰਕ ਹੋਣਗੇ ਜੀ, ਪੂਰੇ ਡਿਜ਼ਾਈਨਰ ਪੀਸ ਬਣੇ ਹੋਣਗੇ ਜੀ।
ਲਓ ਜੀ। ਸਹੀ ਗੱਲ ਆ ਜੀ।
ਆ ਲਓ ਬਾਟਮ ਚੈੱਕ ਕਰੋ ਇਹਦੀ,
ਹਾਂਜੀ।
ਲਓ ਜੀ।
ਆ ਲਓ ਜੀ, ਦੁਪੱਟਾ ਚੈੱਕ ਕਰੋ ਜੀ ਇਹਦਾ।
ਹਾਂਜੀ।
ਪੂਰੀ ਰੀਝ ਨਾਲ ਪੀਸ ਬਣਵਾਈ ਦੇ ਨੇ ਜੀ, ਗਾਹਕ ਦੇ ਕੁਝ ਪੱਲੇ ਪਵੇ।
ਠੀਕ ਆ ਜੀ।
ਦੇਖੋ ਪੀਸ,
ਹਾਂਜੀ ਹਾਂਜੀ।
ਜੇ ਕਸਟਮਰ ਇੱਕ ਸੂਟ ਦੀ ਘਰੋਂ ਸੋਚ ਕੇ ਆਵੇ, ਦੋ ਤਿੰਨ ਲੈ ਕੇ ਜਾਵੇ।
ਹਾਂਜੀ ਹਾਂਜੀ।
ਸਿਰਫ ਤੇਰਾਂ ਸੌ ਰੁਪਏ 'ਚ ਜੀ ਮਾਡਲਾਂ ਵਾਲੇ ਸੂਟ।
ਲਓ ਜੀ, ਸਿਰਫ ਤੇਰਾਂ ਸੌ 'ਚ।
ਆ ਲਓ ਕੰਟਰਾਸਟ ਵੀ ਦੇਖੋ ਔਰਗੈਂਜੇ ਦੇ।
ਠੀਕ ਆ ਜੀ। ਹਾਂਜੀ।
ਮੈਂ ਕਹਿੰਦਾ ਜੀ ਵਰਕਾਂ ਦੇ ਤਾਂ ਇਸ ਟਾਈਮ ਧੂਏ ਕੱਢੇ ਪਏ ਨੇ, ਆਪਾਂ ਨੇ ਇੰਨੇ ਕੁ ਫਿਨਿਸ਼ਿੰਗ ਤੇ ਬਣਵਾ ਰਹੇ ਹਾਂ। ਦੇਖੋ ਪੀਸ ਸਿਰਫ ਤੇਰਾਂ ਸੌ ਰੁਪਏ 'ਚ ਜੀ।
ਹਾਂਜੀ ਹਾਂਜੀ। ਲਓ ਵੀ, ਇਹ ਵੀ ਤੇਰਾਂ ਸੌ 'ਚ।
ਔਰ ਪੰਜਾਹ ਪੰਜਾਹ ਫੋਟੋਆਂ ਮੇਰੇ ਕੋਲ, ਪੰਜਾਹ ਡਿਜ਼ਾਈਨ ਹੋਣਗੇ ਫੋਟੋਆਂ ਦੇ ਵਿੱਚ ਜੀ ਮੇਰੇ ਕੋਲ।
ਠੀਕ ਆ ਜੀ।
ਆ ਲਓ, ਸਿਰਫ ਤੇਰਾਂ ਸੌ ਰੁਪਏ 'ਚ ਜੀ।
ਲਓ, ਸਿਰਫ ਤੇਰਾਂ ਸੌ 'ਚ।
ਬਰ ਟੈਬੀ ਟੂ ਟੈਬੀ ਦਾ ਦੁਪੱਟਾ ਨਾਲ ਜੀ, ਸਿਰਫ ਤੇਰਾਂ ਸੌ 'ਚ ਜੀ।
ਹਾਂਜੀ ਹਾਂਜੀ।
ਲਓ ਦੇਖੋ ਪੀਸ, ਹਰ ਪੀਸ ਫੋਟੋ ਵਾਲਾ ਮਿਲੂਗਾ ਮੇਰੇ ਕੋਲੇ, ਜਿਸ ਤਰ੍ਹਾਂ ਦਾ ਮਰਜ਼ੀ ਲੈ ਲਓ।
ਠੀਕ ਆ ਜੀ। ਲਓ ਜੀ। ਓਕੇ।
ਆ ਲਓ ਡਿਜ਼ਾਈਨ ਚੈੱਕ ਕਰੋ, ਦੇਖੋ ਥ੍ਰੀ ਡੀ ਪੀਸ ਜੀ, ਕਲਰ ਦੇਖੋ ਕਿੱਡਾ ਸੋਹਣਾ ਬਣਿਆ ਹੋਇਆ ਜੀ,
ਠੀਕ ਆ ਸਰ। ਲਓ ਜੀ, ਥ੍ਰੀ ਡੀ। ਹਾਂਜੀ।
ਫਰੋਜੀ ਨਾਲ ਪਿੰਕ ਦਾ ਕੰਟਰਾਸਟ, ਸਿਰਫ ਤੇਰਾਂ ਸੌ ਰੁਪਏ ਚ ਪੀਸ ਜੀ।
ਹਾਂਜੀ। ਲਓ ਜੀ।
ਔਰਗੈਂਜ਼ਾ ਪਿਓਰ ਪਿਓਰ ਦੀਆਂ ਬਾਟਮਾਂ ਨਾਲ।
ਠੀਕ ਆ ਜੀ।
ਔਰ ਔਰਗੈਂਜ਼ਾ ਦਾ ਦੇਖੋ, ਔਰਗੈਂਜ਼ਾ ਜੀ
ਹਾਂਜੀ।
ਡਿਜ਼ਾਈਨ ਪੂਰਾ ਚੱਲ ਰਿਹਾ ਇਸ ਟਾਈਮ, ਫੁੱਲ ਵਿਕ ਰਿਹਾ ਡਿਜ਼ਾਈਨ, ਪੀਸ ਚੈੱਕ ਕਰੋ।
ਓਕੇ ਜੀ। ਲਓ ਜੀ।
ਠੀਕ ਹੈ ਜੀ, ਬਾਟਮ ਨਾਲ ਦੁਪੱਟਾ ਡਬਲ ਡੇ, ਠੀਕ ਹੈ ਜੀ, ਔਰਗੈਂਜ਼ੇ ਦਾ ਜੀ ਇੱਕ ਹਜ਼ਾਰ ਪੰਜਾਹ ਰੁਪਏ ਦਾ ਸੂਟ ਜੀ।
ਹਾਂਜੀ। ਠੀਕ ਹੈ ਜੀ, ਠੀਕ ਠੀਕ ਆ ਜੀ। ਲਓ ਜੀ, ਇੱਕ ਹਜ਼ਾਰ ਪੰਜਾਹ ਰੁਪਏ ਦਾ।
ਆ ਲਓ ਦੇਖੋ ਕਲਰ, ਇੱਕ ਹਜ਼ਾਰ ਪੰਜਾਹ ਰੁਪਏ ਚ ਜੀ।
ਠੀਕ ਆ ਜੀ।
ਆ ਲਓ ਡਿਜ਼ਾਈਨ ਤਾਂ ਮੇਰੇ ਕੋਲ ਔਰਗੈਂਜ਼ੇ ਦੇ ਪੰਜਾਹ ਡਿਜ਼ਾਈਨ ਹੋਣਗੇ ਜੀ।
ਹਾਂਜੀ ਹਾਂਜੀ।
ਆ ਲਓ ਦੇਖੋ,
ਲਓ ਜੀ।
ਇੱਕ ਨਹੀਂ ਪੰਜਾਹ ਡਿਜ਼ਾਈਨ ਹੋਣਗੇ ਪੂਰੇ ਪੰਜਾਹ।
ਓਕੇ।
ਵੀ ਡਿਜ਼ਾਈਨ ਤਾਂ ਇੰਨੇ ਕੁ ਖੋਲ ਦੂੰ ਵੀ ਵੀਡੀਓ ਦੋ ਘੰਟਿਆਂ ਦੇ ਬਣ ਜੂ ਇਕੱਲੇ ਔਰਗੈਂਜ਼ੇ ਦੀ।
ਹਾਂਜੀ। ਹਾਂਜੀ ਹਾਂਜੀ।
ਆ ਲਓ ਦੇਖੋ ਪੀਸ, ਆ ਲਓ ਪੀਸ ਦੇਖੋ, ਕੱਲਾ ਥ੍ਰੈਡ ਵਰਕ।
ਲਓ ਜੀ।
ਜਿਹੜੇ ਗਾਹਕ ਕਹਿ ਦਿੰਦੇ ਨੇ ਵੀ ਸਾਨੂੰ ਚਮਕ ਦਮਕ ਨਹੀਂ ਚਾਹੀਦੀ, ਉਸ ਤਰ੍ਹਾਂ ਦੀਆਂ ਆਈਟਮਾਂ ਵੀ ਮੇਰੇ ਕੋਲ ਮਿਲਣਗੀਆਂ, ਕੱਲਾ ਧਾਗੇ ਦੀਆਂ ਬਣੀਆਂ ਹੋਈਆਂ।
ਹਾਂਜੀ। ਠੀਕ ਆ ਜੀ।
ਆ ਲਓ ਪੀਸ ਚੈੱਕ ਕਰੋ ਔਰਗੈਂਜ਼ੇ ਦੇ ਉੱਪਰ, ਕੱਲਾ ਪੀਸ ਧਾਗੇ ਨਾਲ ਬਣਿਆ ਹੋਊਗਾ, ਕੋਈ ਉੱਪਰ ਜਰੀ ਦਾ ਕੰਮ ਨਹੀਂ, ਕੋਈ ਸਿੱਪੀ ਸਤਾਰਾ ਨਹੀਂ।
ਲਓ ਜੀ। ਹਾਂਜੀ। ਠੀਕ ਆ ਜੀ।
ਠੀਕ ਹੈ ਜੀ, ਦੁਪੱਟਾ ਨਾਲ ਪਿਓਰ ਚਨੌਨ ਦਾ।
ਓਕੇ।
ਆ ਲਓ ਦੇਖੋ ਦੁਪੱਟਾ ਵੀ, ਚਾਰ ਕਲਰ ਮਿਲਣਗੇ ਜੀ ਇਹਦੇ, ਪੂਰੇ ਫਿਨਿਸ਼ਿੰਗਾਂ ਨਾਲ ਕੰਮ ਹੋਣਗੇ।
ਲਓ ਵੀ, ਦੁਪੱਟਾ ਵੀ ਪੂਰਾ ਖੁੱਲ੍ਹਾ ਡੁੱਲ੍ਹਾ ਨਾ। ਠੀਕ ਆ ਜੀ।
ਇਸ ਤੋਂ ਬਾਅਦ ਹੁਣ ਵਿਆਹ ਸ਼ਾਦੀਆਂ 'ਚ ਅਗਲੇ ਨੇ ਹੈਵੀ ਸੂਟ ਲੈਣੇ ਹੁੰਦੇ ਨੇ ਹੈਂਡ ਵਰਕ ਦੇ ਵਧੀਆ ਵਾਲੇ, ਠੀਕ ਹੈ ਜੀ, ਉਹ ਵੀ ਆਈਟਮਾਂ ਮੇਰੇ ਕੋਲ ਪੂਰੀਆਂ ਮਿਲਣਗੀਆਂ।
ਹਾਂਜੀ। ਹਾਂਜੀ ਹਾਂਜੀ। ਠੀਕ ਆ ਜੀ।
ਠੀਕ ਹੈ ਜੀ, ਆ ਲਓ ਹੈਂਡ ਵਰਕ ਦੀ ਇੱਕ ਆਈਟਮ ਨਿਗਾਹ ਕਰਵਾਉਣਾ ਤੁਹਾਡੇ ਮੈਂ।
ਹਾਂਜੀ।
ਇਹਦੇ ਇਕੱਲੇ ਵਰਕ ਦੇ ਕਾਰੀਗਰ ਪੰਤਾਲੀ ਸੌ ਪੰਜ ਹਜ਼ਾਰ ਰੁਪਇਆ ਮੰਗੂਗਾ ਇਕੱਲੀ ਲੇਬਰ ਦਾ।
ਹਾਂਜੀ। ਓਕੇ।
ਦੇਖੋ ਪੀਸ,
ਲਓ ਵੀ, ਚੈੱਕ ਕਰੋ ਹੈ ਨਾ।
ਪੰਤਾਲੀ ਸੌ ਪੰਜ ਹਜ਼ਾਰ ਰੁਪਇਆ ਇਕੱਲੀ ਲੇਬਰ ਲੇਬਰ ਮੰਗੂਗਾ ਇਹਦੀ ਕਾਰੀਗਰ।
ਹਾਂਜੀ।
ਲਓ ਜੀ।
ਠੀਕ ਹੈ ਜੀ।
ਠੀਕ ਆ ਜੀ।
ਪਿਓਰ ਸਿਲਕ, ਓਰੀਜਨਲ ਸਿਲਕ ਦੇ ਉੱਪਰ।
ਹਾਂਜੀ।
ਆ ਲਓ, ਦੁਪੱਟਾ ਪਿਓਰ ਸਿਲਕ ਦਾ, ਪੂਰਾ ਵਰਕ ਹੋਇਆ ਹੋਇਆ ਨਾਲ।
ਓਕੇ।
ਠੀਕ ਹੈ ਜੀ।
Okay okay.
Labour ਦਾ ਕਿਤੋਂ ਵੀ ਕਸਟਮਰ ਪੁੱਛ ਕੇ ਆ ਜਾਵੇ, ਲੇਬਰ ਲੇਬਰ ਪੰਤਾਲੀ ਸੌ ਪੰਜ ਹਜ਼ਾਰ ਰੁਪਏ ਦੀ ਲੇਬਰ ਲੇਬਰ ਹੈ।
ਹਾਂਜੀ। ਠੀਕ ਆ ਜੀ।
ਪਰ ਆਪਾਂ ਨੇ ਤੁਹਾਨੂੰ ਆਪਣੀ ਦੁਕਾਨ ਤੇ ਸੂਟ ਦੇ ਦੇਣਾ ਇਹ ਕੰਪਲੀਟ ਤਿਆਰ ਹੋਇਆ ਹੋਇਆ ਸਿਰਫ ਸਤਾਈ ਸੌ ਪਚਾਨਵੇਂ ਰੁਪਏ ਦਾ ਜੀ,
ਹਾਂਜੀ। ਲਓ ਜੀ, ਸਤਾਈ ਸੌ ਪਚਾਨਵੇਂ ਰੁਪਏ ਦਾ।
ਪੂਰੇ ਚੈਲੰਜ ਦੇ ਨਾਲ ਵੀ ਕਿਤੋਂ ਵੀ ਨਹੀਂ ਮਿਲੂਗੀ ਇਹ ਚੀਜ਼ ਸਤਾਈ ਸੌ ਪਚਾਨਵੇਂ ਰੁਪਏ 'ਚ।
ਠੀਕ ਆ ਜੀ। ਠੀਕ ਆ ਵੀਰੇ।
ਦੇਖੋ ਪੀਸ, ਔਰ ਇਹਦੇ ਵਿੱਚ ਇੱਕ ਡਿਜ਼ਾਈਨ ਤੁਹਾਨੂੰ ਮੈਂ ਹੋਰ ਨਿਗਾਹ ਕਰਵਾਉਣਾ।
ਲਓ ਵੀ।
ਲਓ, ਸਤਾਈ ਸੌ ਪਚਾਨਵੇਂ 'ਚ।
ਹਾਂਜੀ।
ਲਓ ਜੀ, ਕੋਈ ਹੈਂਡ ਵਰਕ ਦੇ ਸਤਾਈ ਸੌ ਪਚਾਨਵੇਂ 'ਚ ਇਕੱਲੇ ਵਰਕ ਨਹੀਂ ਹੋਣੇ ਜੀ। ਮੈਂ ਬਸ ਤੁਹਾਨੂੰ ਸੇਵਾ ਕਰ ਰਹੇ ਹਾਂ, ਆਪਾਂ ਖਟਾ ਰਹੇ ਹਾਂ।
ਲਓ ਜੀ।
ਸੇਲ ਦਾ ਮਤਲਬ ਸੇਲ। ਆ ਲਓ, ਪੀਸ ਚੈੱਕ ਕਰੋ, ਸਤਾਈ ਸੌ ਪਚਾਨਵੇਂ 'ਚ ਜੀ।
ਹਾਂਜੀ ਹਾਂਜੀ।
ਦੇਖੋ ਪੀਸ,
ਲਓ ਜੀ, ਸਤਾਈ ਸੌ ਪਚਾਨਵੇਂ।
ਮੈਂ ਕਹਿਣਾ ਫੁੱਲ ਹੈਵੀ ਹੈਵੀ ਡਿਜ਼ਾਈਨ ਜੀ।
ਠੀਕ ਆ ਜੀ।
ਆ ਲਓ, ਪੀਸ ਚੈੱਕ ਕਰੋ। ਡਿਜ਼ਾਈਨ ਦਿਖਾਣਾ ਤੁਹਾਨੂੰ ਇੱਕ ਹੋਰ ਜੀ,
ਹਾਂਜੀ।
ਓਰੀਜਨਲ ਸ਼ਿਮਰ ਦੇ ਉੱਪਰ ਜੀ।
ਓਕੇ।
ਆ ਲਓ, ਪੀਸ ਚੈੱਕ ਕਰੋ ਜੀ, ਵਰਕ ਚੈੱਕ ਕਰੋ।
ਲਓ ਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਸ਼ਿਮਰ ਦਾ ਹੀ ਦੁਪੱਟਾ ਨਾਲ।
ਠੀਕ ਆ ਜੀ।
ਦੇਖੋ ਪੀਸ,
ਲਓ ਜੀ।
ਰੇਂਜ ਕੀ ਹੈ? ਸਿਰਫ ਉਨੱਤੀ ਸੌ ਪਚਾਨਵੇਂ ਜੀ।
ਹਾਂਜੀ। ਲਓ ਜੀ, ਉਨੱਤੀ ਸੌ ਪਚਾਨਵੇਂ ਰੁਪਏ।
ਮੈਂ ਕਹਿੰਦਾ ਹੈਂਡ ਵਰਕ ਦਾ ਮੈਂ ਫੁੱਲ ਚੈਲੰਜ ਵੀ ਗਾਹਕ ਇਹ ਰੇਂਜਾਂ 'ਚ ਕਿਤੋਂ ਚੀਜ਼ ਲਿਆ ਕੇ ਦਿਖਾਵੇ।
ਠੀਕ ਆ ਜੀ।
ਕਲਰ ਚਾਰ ਚਾਰ ਪੂਰੇ, ਹਰ ਡਿਜ਼ਾਈਨ 'ਚ ਕਲਰ ਮਿਲਣਗੇ ਜੀ ਚਾਰ ਚਾਰ।
Okay sir, okay.
Hand ਦੇ ਪਿੱਛੋਂ ਵੀ ਚੱਕੇ ਜੀ। ਆ ਲਓ, ਪਿਓਰ ਨੈਚੁਰਲ ਦੇ ਉੱਪਰ ਹੈਂਡ ਵਰਕ ਜੀ।
ਲਓ ਠੀਕ ਆ ਜੀ।
ਦੇਖੋ ਪੀਸ, ਠੀਕ ਹੈ ਜੀ।
ਹਾਂਜੀ।
ਮੈਂ ਕਹਿੰਦਾ ਹੈਂਡ ਵਰਕ ਦੇ ਹੋਰ ਇਸ ਤੋਂ ਬਾਅਦ ਮੈਂ ਬ੍ਰਾਈਡਲ ਸੂਟ ਖੋਲਦਾ ਲਵੇ ਜ਼ਿਆਦਾ ਹੈਵੀ।
ਓਕੇ।
ਆ ਲਓ।